ਚੱਲ ਰਹੀ ਲੜੀਵਾਰ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਮੁਬਾਰਕ ਕਥਾ, ਜਿਸ ਕਥਾ ਅੰਦਰ ਮਾਲਕ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਤਰੁੱਠੇ ਨੇ, ਆਪਣੇ ਅਸਥਾਨ ਤੇ ਆਪਣੇ ਸਭ ਤੋਂ ਛੋਟੇ ਸੁਪੁੱਤਰ ਸ਼੍ਰੀ ਅਰਜਨ ਦੇਵ ਜੀ ਨੂੰ ਸੁਸ਼ੋਭਿਤ ਕਰਕੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਭਾਵ ਗੁਰਤਾ ਗੱਦੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਜਦੋਂ ਆਪਣੇ ਅਸਥਾਨ ਤੇ ਬਿਠਾਇਆ ਹੈ, ਤਿੰਨ ਪ੍ਰਦਖਣਾ ਕਰਕੇ ਮੱਥਾ ਟੇਕਿਆ। ਉਸ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਨੇ ਵੀ ਗੁਰੂ ਦੀ ਆਗਿਆ ਲੈ ਕੇ ਨਤਮਸਤਕ ਹੋਏ ਨੇ ਪੰਜਵੇਂ ਪਾਤਸ਼ਾਹ ਜੀ ਅੱਗੇ। ਸੋ ਇਸ ਪ੍ਰਕਾਰ ਸਰਬੱਤ ਸਾਧ ਸੰਗਤ ਨੂੰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਸੰਬੋਧਨ ਜੋ ਕੀਤਾ ਹੈ, ਆਓ ਲੜੀ ਦੇ ਅਧੀਨ ਇਸ ਪਾਵਨ ਇਤਿਹਾਸ ਨੂੰ ਆਪਾਂ ਵਿਚਾਰੀਏ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਸਭ ਸੋ ਸਤਿਗੁਰ ਬਾਕ ਉਚਾਰੇ, ਸੁਨੋ ਸਿੱਖ ਸਭ ਤੁਮ ਗੁਰ ਪਿਆਰੇ।
ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਜਿਤਨੇ ਵੀ ਕਹਿ ਲਓ ਉੱਥੇ ਇਕੱਠ ਹੋਇਆ ਸੀ ਬਹੁਤ ਵੱਡਾ, ਸਾਰੀ ਸੰਗਤ ਨੂੰ ਸੰਬੋਧਨ ਕਰਦਿਆਂ ਹੋਇਆਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕਹੇ ਨੇ, ਸੁਣੋ ਸਿੱਖ, ਹੇ ਸਿੱਖੋ ਸੁਣੋ, ਸਭ ਤੁਮ ਗੁਰ ਪਿਆਰੇ, ਤੁਸੀਂ ਸਾਰੇ ਗੁਰੂ ਦੇ ਪਿਆਰੇ ਹੋ।
ਸ਼੍ਰੀ ਅਰਜਨ ਮਮ ਰੂਪ ਨਿਹਾਰੋ, ਜਿਮ ਮੁਝ ਲਖੋ ਤਥਾ ਉਰ ਧਾਰੋ।
ਹੁਣ ਸ਼੍ਰੀ ਅਰਜਨ ਦੇਵ ਜੀ ਨੂੰ ਮੇਰਾ ਰੂਪ ਜਾਣੋ, ਭਾਵ ਹੁਣ ਸ਼੍ਰੀ ਅਰਜਨ ਦੇਵ ਨਹੀਂ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਹੁਣ। ਜਿਸ ਪ੍ਰਕਾਰ ਸਾਡਾ ਅਦਬ ਤੁਸੀਂ ਕੀਤਾ ਹੈ, ਉਸੇ ਪ੍ਰਕਾਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆਪਣੇ ਹਿਰਦੇ ਵਿੱਚ ਤੁਸੀਂ ਧਾਰਨ ਕਰੋ। ਸੋ ਕਹਿਣ ਤੋਂ ਭਾਵ ਅੱਜ ਤੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਗੱਦੀ ਤੇ ਪੰਜਵੇਂ ਵਾਰਸ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਹਨ।
ਗੁਰਤਾ ਗਾਦੀ ਪਰ ਏ ਥਿਰਿਓ, ਹਲਤ ਪਲਤ ਭਾਰ ਸੋ ਜਬ ਧਰਿਓ।
ਇਸ ਪ੍ਰਕਾਰ ਗੁਰਤਾ ਗੱਦੀ ਉੱਤੇ ਹੁਣ ਜਿਹੜਾ ਹੈ ਜੋ ਬੈਠੇ ਨੇ, ਹੁਣ ਇਹਨਾਂ ਨੂੰ ਅਸੀਂ ਹਲਤ ਤੇ ਪਲਤ ਭਾਵ ਲੋਕ ਤੇ ਪਰਲੋਕ ਦਾ ਸਾਰਾ ਭਾਰ ਇਹਨਾਂ ਉੱਤੇ ਰੱਖ ਦਿੱਤਾ ਹੈ। ਭਾਵ ਹੁਣ ਹਲਤ ਪਲਤ ਦੇ ਰਾਖੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਹਨ।
ਸੰਕਟ ਕੋ ਦੁਖ ਪਾਰ ਉਤਾਰੈ, ਕਾਰਜ ਅਨਿਕ ਜਗਤ ਮੈਂ ਸਾਰੈ।
ਇਸ ਪ੍ਰਕਾਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਹੁਣ ਆਪ ਸਰਬੱਤ ਸਾਧ ਸੰਗਤ ਦੇ ਜਿਹੜਾ ਹੈ ਦੁੱਖਾਂ ਦਾ ਨਾਸ਼ ਕਰਨਗੇ, ਸੰਸਾਰ ਭਵਜਲ ਤੋਂ ਪਾਰ ਕਰਨਗੇ ਤੇ ਜਗਤ ਦੇ ਅਨੇਕਾਂ ਕਾਰਜ ਜਿਹੜੇ ਨੇ ਉਹ ਸਵਾਰਨਗੇ।
ਉਠੋ ਸਕਲ ਬੰਦਨ ਇਸ ਕੀਜੈ, ਨਾਨਾ ਪਾਤ ਉਪਾਇਨ ਦੀਜੈ।
ਹੁਣ ਸਾਰੇ ਉੱਠੋ, ਜਿਵੇਂ ਤੁਸੀਂ ਸਾਨੂੰ ਵੇਖਦੇ ਹੋ, ਸਾਡੇ ਦੀਦਾਰ ਕਰਦੇ ਹੋ, ਸਾਡੇ ਪ੍ਰਤੀ ਅਦਬ ਹੈ, ਹੁਣ ਸਾਡਾ ਹੀ ਰੂਪ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਾਣੋ ਤੇ ਸਾਰੇ ਉੱਠ ਕੇ ਬੰਦਨਾ ਕਰੋ ਤੇ ਜੋ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਜਿਹੜਾ ਹੈ ਭੇਟਾਵਾਂ ਆਦਿਕ ਸਾਡੇ ਲਈ ਲਿਆਂਦੀਆਂ ਨੇ, ਅੱਜ ਇਹਨਾਂ ਅੱਗੇ ਅਰਪਣ ਕਰੋ ਤੇ ਇਹਨਾਂ ਪਾਸੋਂ ਖੁਸ਼ੀਆਂ ਲੈਣਾ ਕਰੋ।
ਸੁਨ ਸਤਿਗੁਰ ਕੇ ਬਚਨ ਆਨੰਦੇ, ਬੋਲਤ ਜੈ ਜੈਕਾਰ ਬਿਲੰਦੇ।
ਸਤਿਗੁਰੂ ਜੀ ਦੇ ਅਜਿਹੇ ਖੁਸ਼ੀ ਵਾਲੇ ਕਹਿ ਲੋ ਬਚਨ ਸੁਣ ਕੇ ਸਾਰੇ ਫਿਰ ਉੱਚੀ ਉੱਚੀ ਜਿਹੜਾ ਹੈ ਕਹਿ ਲੋ ਕਿ ਜੈ ਜੈਕਾਰ ਬੁਲਾਉਣ ਲੱਗੇ ਹਨ।
ਜਥਾ ਸ਼ਕਤ ਕਰ ਨਿਕਟ ਅਘੋਰ, ਨਮਸਕਾਰ ਕੀਨਸ ਕਰ ਜੋਰ।
ਇਸ ਪ੍ਰਕਾਰ ਜੋ ਵੀ ਕਹਿ ਲੋ ਕਿ ਆਪਣੀ ਸਮਰੱਥਾ ਮੁਤਾਬਕ ਗੁਰੂ ਚਰਨਾਂ ਵਿੱਚ ਅਰਪਣ ਕਰਨ ਵਾਸਤੇ ਲਿਆਂਦਾ ਸੀ, ਜੋ ਜੋ ਜਿਸ ਜਿਸ ਨੇ ਲਿਆਂਦਾ ਉਹਨੇ ਦੋਨੇ ਹੱਥ ਜੋੜ ਕੇ ਨਾਲ ਬੰਦਨਾ ਕੀਤੀ ਹੈ ਤੇ ਭੇਟਾਵਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖੀਆਂ ਹਨ।
ਉਤਸਵ ਸਭ ਸਿੱਖਨ ਮੈਂ ਹੋਵਾ, ਸ਼੍ਰੀ ਅਰਜਨ ਰਵ ਉਦਯਤ ਜੋਵਾ।
ਸਾਰੇ ਸਿੱਖਾਂ ਵਿੱਚ ਬੜਾ ਕਹਿ ਲੋ ਕਿ ਉਸ ਸਮੇਂ ਕਹਿ ਲੋ ਕਿ ਚਾਅ ਹੈ, ਉਤਸ਼ਾਹ ਹੈ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਮਾਨੋ ਕਿ ਅਸਲ ਦੇ ਵਿੱਚ ਇਸ ਸੰਸਾਰ ਤੇ ਇੱਕ ਸੂਰਜ ਦੀ ਤਰ੍ਹਾਂ ਚਾਨਣ ਲੈ ਕੇ ਆਏ ਨੇ, ਉਦੈ ਹੋਏ ਨੇ। ਭਾਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ।
ਦਾਸ ਤਾਮ ਰਸ ਬਿਕਸੇ ਜਗਿਆਸੀ ਗਨ ਮੁਦਿਤ ਮਲਿੰਦ।
ਜਿਹੜੇ ਸੇਵਕ ਨੇ ਉਹ ਤੇ ਕਮਲ ਫੁੱਲਾਂ ਦੇ ਵਾਂਗ ਕਹਿ ਲੋ ਖਿੜ ਗਏ, ਜਿਵੇਂ ਸੂਰਜ ਦੀ ਕਿਰਨ ਨੂੰ ਵੇਖ ਕੇ ਫੁੱਲ ਖਿੜਦਾ। ਤੇ ਜਗਿਆਸੂਆਂ ਦੇ ਚਿਹਰੇ ਜਿਹੜੇ ਨੇ ਕਹਿ ਲੋ ਕਿ ਬਹੁਤ ਖੁਸ਼ੀ ਦੇ ਨਾਲ ਜਿਹੜੇ ਨਾ ਖਿੜੇ ਹੋਏ ਹਨ।
ਮਹਾਦੇਵ ਪ੍ਰਿਥੀਏ ਉਰ ਆਸਾ, ਭ੍ਰਮ ਤੁਮ ਜੁਤ ਏ ਨਿਸਾਰ ਬਿਨਾਸਾ।
ਇਧਰੋਂ ਮਹਾਦੇਵ ਅਤੇ ਪ੍ਰਿਥੀ ਚੰਦ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੱਡੇ ਭਰਾ ਨੇ ਦੋਵੇਂ। ਇਹਨਾਂ ਦੀ ਜੋ ਹਿਰਦੇ ਦੀ ਕਹਿ ਲੋ ਕਿ ਆਸ ਸੀ, ਇੱਛਾ ਸੀ, ਉਹ ਮਾਨੋ ਕਿ ਸਭ ਜਿਹੜਾ ਹੈ ਨਾ ਇੱਕ ਭਰਮ ਵਿੱਚ ਰਹਿ ਗਿਆ। ਜੋ ਸੋਚਿਆ ਸੀ, ਵਿਚਾਰਿਆ ਸੀ, ਸਭ ਵਿੱਚ ਹੀ ਰਹਿ ਗਿਆ। ਤੇ ਉਹ ਸੋਚ, ਉਹ ਵਿਚਾਰ ਇਸ ਪ੍ਰਕਾਰ ਨਾਸ਼ ਹੋ ਗਈ ਜਿਵੇਂ ਜਿਹੜਾ ਹੈ ਨਾ ਸੂਰਜ ਦੀ ਕਿਰਨ ਦੇ ਨਾਲ ਹਨੇਰਾ ਦੂਰ ਹੋ ਜਾਂਦਾ ਹੈ, ਉਸੇ ਪ੍ਰਕਾਰ ਉਹਨਾਂ ਦੀਆਂ ਇੱਛਾਵਾਂ, ਕਾਮਨਾਵਾਂ ਜਿਹੜੀਆਂ ਨੇ ਨਾ ਖਤਮ ਹੋ ਗਈਆਂ।
ਇਨਕੇ ਪੱਖੀ ਉਡ ਗਨ ਦੁਰੇ, ਨਿੰਦਕ ਪੇਚਕ ਮੁਖ ਦ੍ਰਿਗ ਜੁਰੇ।
ਫਿਰ ਜਿਹੜਾ ਹੈ ਜੋ ਪ੍ਰਿਥੀ ਚੰਦ ਮਹਾਦੇਵ ਦੇ ਪੱਖ ਦੇ ਵਿੱਚ ਸਨ, ਉਹ ਤਾਰਿਆਂ ਦੀ ਤਰ੍ਹਾਂ ਕਹਿ ਲੋ ਕਿ ਸੂਰਜ ਚੜ੍ਹਿਆ ਹੈ ਤੇ ਤਾਰੇ ਅਲੋਪ ਹੋ ਗਏ, ਉਹ ਵੀ ਛੁਪ ਗਏ। ਤੇ ਜਿਹੜੇ ਨਿੰਦਕ ਸਨ, ਕਹਿ ਲੋ ਕਿ ਹਰ ਕੋਈ ਚੰਗਾ ਥੋੜੀ ਕਹਿੰਦਾ ਹੈ। ਤੇ ਇਨਸਾਨ ਨੂੰ ਅਸਲ ਦੇ ਵਿੱਚ ਇਹ ਆਸ ਵੀ ਨਹੀਂ ਰੱਖਣੀ ਚਾਹੀਦੀ ਕਿ ਹਰ ਕੋਈ ਮੈਨੂੰ ਜਿਹੜਾ ਚੰਗਾ ਹੀ ਕਹੇਗਾ। ਸੰਸਾਰ ਦੇ ਅੰਦਰ ਚੰਗਾ ਕਹਿਣ ਵਾਲੇ ਵੀ ਨੇ ਤੇ ਮਾੜਾ ਕਹਿਣ ਵਾਲੇ ਵੀ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਖੁਦ ਆਪਣੇ ਨਾਲ ਹੱਡ ਬੀਤੀ ਜੋ ਹੈ ਉਹ ਬਿਆਨ ਕੀਤੀ ਰੱਬੀ ਬਾਣੀ ਦੇ ਵਿੱਚ। ਗੁਰੂ ਸਾਹਿਬ ਜੀ ਕਹਿਣ ਲੱਗੇ, ਸੰਸਾਰ ਨਹੀਂ ਬਖਸ਼ਦਾ, ਤੇ ਕਦੇ ਵੀ ਆਪਣੇ ਅੰਦਰ ਇਹ ਆਸ ਨਾ ਰੱਖਿਓ ਕਿ ਹਰ ਕੋਈ ਤੁਹਾਨੂੰ ਭਲਾ ਹੀ ਕਹੇਗਾ। ਬੁਰਾ ਕਹਿਣ ਵਾਲੇ ਵੀ ਬਹੁਤ ਨੇ। ਕੋਈ ਆਖੈ ਪੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਸੋ ਕਵੀ ਜੀ ਕਹਿਣ ਲੱਗੇ, ਇੱਥੇ ਜਿਹੜਾ ਨਿੰਦਕ ਜਿਹੜੇ ਨੇ ਨਾ, ਨਿੰਦਿਆ ਕਰਨ ਵਾਲੇ, ਉਹਨਾਂ ਨੂੰ ਵੀ ਬੜਾ ਦੁੱਖ ਹੋਇਆ। ਉਹ ਵੀ ਅਸਲ ਦੇ ਵਿੱਚ ਜਿਹੜਾ ਹੈ ਬੜੇ ਮਾਯੂਸ ਹੋਏ ਨੇ। ਨਿੰਦਕ ਉੱਲੂਆਂ ਦੀ ਤਰ੍ਹਾਂ, ਨਿੰਦਕ ਪੇਚਕ ਮੁਖ ਦ੍ਰਿਗ ਜੁਰੇ। ਪੇਚਕ ਦਾ ਅਰਥ ਹੁੰਦਾ ਹੈ ਉੱਲੂ।
ਜਿਵੇਂ ਜਿਹੜਾ ਹੈ ਉੱਲੂ ਦਿਨੇ ਜਿਹੜਾ ਉਹਨੂੰ ਦਿਖਣੋਂ ਹਟ ਜਾਂਦਾ ਹੈ, ਰਾਤ ਨੂੰ ਬਹੁਤ ਚੰਗਾ ਦਿਖਦਾ ਹੈ ਉਹਨੂੰ। ਜਿੰਨਾ ਹਨੇਰਾ ਜ਼ਿਆਦਾ ਹੋਏਗਾ ਓਨਾ ਉਹਨੂੰ ਸਾਫ਼ ਦਿੰਦਾ ਹੈ, ਇਸ ਕਰਕੇ ਉਹ ਹਨੇਰੇ ਵਿੱਚ ਖੁਸ਼ ਰਹਿੰਦਾ। ਹੁਣ ਨਿੰਦਿਆ ਕਰਨ ਵਾਲੇ ਉੱਲੂਆਂ ਦੇ ਸਮਾਨ ਉਹਨਾਂ ਦੇ ਵੀ ਕਹਿ ਲਓ ਕਿ ਨੇਤਰ ਬੰਦ ਹੋ ਗਏ ਨੇ, ਮੂੰਹ ਬੰਦ ਹੋ ਗਿਆ, ਕਿਉਂਕਿ ਹੁਣ ਸੂਰਜ ਦਾ ਪ੍ਰਕਾਸ਼ ਹੋਇਆ ਹੈ।
ਪ੍ਰਿਥੀ ਚੰਦ ਦੁਤ ਚੰਦ ਮਨਿੰਦ, ਫੀਕੋ ਪਰਿਓ ਤਿਸੀ ਛਿਨ ਮੰਦ।
ਪ੍ਰਿਥੀ ਚੰਦ ਮਾਨੋ ਕਿ ਇਸ ਪ੍ਰਕਾਰ ਸੀ ਇੱਕ ਵੇਲੇ ਕਿ ਜਿਵੇਂ ਚੰਦਰਮਾ ਦੀ ਚਾਂਦਨੀ ਹੋਵੇ, ਚੰਦਰਮਾ ਵਰਗੀ ਸੁੰਦਰਤਾ ਹੋਵੇ ਕਹਿ ਲਓ ਕਿ। ਹੁਣ ਸੂਰਜ ਦੇ ਸਾਹਮਣੇ ਚੰਦਰਮਾ ਥੋੜੀ ਟਿਕੇਗਾ, ਉਹ ਵੀ ਅਲੋਪ ਹੋ ਜਾਂਦਾ, ਉਹ ਵੀ ਦਿਖਣੋਂ ਹਟ ਜਾਂਦਾ। ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਰਥਾਏ ਵੀ ਭਾਈ ਗੁਰਦਾਸ ਜੀ ਨੇ ਐਸੇ ਬਚਨ ਵਰਤੇ ਨੇ ਕਿ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਇਹ ਉਹੀ ਹਾਲ ਹੈ ਕਿ ਹੁਣ ਜਿਹੜਾ ਹੈ ਚੰਦਰਮੇ ਦੀ ਸੁੰਦਰਤਾ ਵੀ ਨਹੀਂ ਰਹੀ, ਫਿੱਕੀ ਪੈ ਗਈ ਹੈ। ਆਪਣੇ ਆਪ ਨੂੰ ਕਹਿ ਲਓ ਕਿ ਬੜਾ ਸਮਝਦੇ ਸਨ, ਪਰ ਉਹ ਸਭ ਕੁਝ ਉਹਨਾਂ ਦੀ ਸੋਚ ਵਿਚਾਰ ਸਭ ਕੀਤਾ ਕਰਾਇਆ ਵਿੱਚ ਹੀ ਰਹਿ ਗਿਆ, ਕਿਉਂਕਿ ਉਹ ਸਵਾਰਥ ਦੇ ਅਧੀਨ ਸਨ, ਲਾਲਚ ਬਸ ਸਨ। ਜੋ ਵੀ ਕੀਤਾ ਉਹਨਾਂ ਨੇ ਸਵਾਰਥ ਕਰਕੇ ਕੀਤਾ, ਜਿਹੜਾ ਕਿਸੇ ਵੀ ਲੇਖੇ ਵਿੱਚ ਨਹੀਂ ਪਿਆ। ਇਸ ਲਈ ਉਹ ਮਾਨੋ ਕਿ ਜਿਹੜਾ ਹੈ ਚੰਦਰਮੇ ਦੀ ਚਾਂਦਨੀ ਸੁੰਦਰਤਾ ਦੀ ਤਰ੍ਹਾਂ ਉਹ ਵੀ ਛਿਪ ਗਏ ਨੇ, ਉਹ ਵੀ ਪਤਾ ਨਹੀਂ ਲੱਗਾ ਕਿੱਥੇ ਗਏ ਹਨ।
ਜਰ ਬਰ ਗਇਓ ਅਧਿਕ ਦੁਖ ਪਾਵਤ, ਗ੍ਰੀਵ ਨੀਵ ਗ੍ਰੀਵ ਕਰ ਬਸ ਨ ਬਸਾਵਤ।
ਹੁਣ ਅਸਲ ਦੇ ਵਿੱਚ ਅੰਦਰੋਂ ਅੰਦਰੀ ਬੜਾ ਸੜ ਬਲ ਰਿਹਾ ਹੈ ਪ੍ਰਿਥੀ ਚੰਦ। ਮੈਂ ਵੱਡਾ, ਮੈਨੂੰ ਸਭ ਕੁਝ ਮਿਲਣਾ ਚਾਹੀਦਾ ਸੀ, ਪਰ ਮਿਲਿਆ ਨਹੀਂ, ਪਰ ਕਰ ਵੀ ਕੁਝ ਨਹੀਂ ਸੀ ਸਕਦਾ, ਜਿਸ ਕਰਕੇ ਸਿਰ ਨੀਵਾਂ ਕੀਤਾ ਹੋਇਆ ਸੀ ਤੇ ਉਹਦਾ ਕੁਝ ਵਸ ਨਹੀਂ ਸੀ ਚੱਲ ਰਿਹਾ।
ਮਹਾਦੇਵ ਤੂਸ਼ਣ ਚਿਰ ਕੀਓ, ਹਰਖ ਨ ਸ਼ੋਕ ਹਿਰਦੈ ਕੁਛ ਕੀਓ।
ਤੇ ਮਹਾਦੇਵ ਜੋ ਉਹ ਚੁੱਪ ਹੀ ਰਹੇ ਨੇ, ਨਾ ਕੋਈ ਖੁਸ਼ੀ ਹੈ ਤੇ ਨਾ ਕੋਈ ਦੁੱਖ ਹੀ ਉਹਨਾਂ ਨੂੰ, ਉਹ ਆਪਣੇ ਮਸਤ ਨੇ।
ਪਰ ਇਹਨਾਂ ਦੇ ਅੰਦਰ ਬਹੁਤ ਸਾੜਾ ਹੈ ਇਸ ਵਕਤ ਪ੍ਰਿਥੀ ਚੰਦ ਦੇ ਅੰਦਰ। ਮਹਾਦੇਵ ਪਹਿਲਾਂ ਜਿੱਦਾਂ ਦਾ ਸੀ ਉਦਾਂ ਦਾ ਹੀ ਕਹਿ ਲਓ ਕਿ ਹੋਣਾ ਹੈ। ਤੇ ਉਹਨਾਂ ਦੇ ਕਹਿ ਲਓ ਕਿ ਚਿਹਰੇ ਤੇ ਕੋਈ ਐਸਾ ਹਾਵ ਭਾਵ ਨਹੀਂ ਆਇਆ ਕਿ ਹਾਂ ਇਹ ਕੀ ਹੋ ਗਿਆ। ਉਹਨਾਂ ਨੇ ਗਮ ਕੋਈ ਨਹੀਂ ਮਨਾਇਆ।
ਸੁਨ ਜਨਨੀ ਬੜ ਭਾਗਾ ਭਾਨੀ, ਗੁਰ ਅਰਜਨ ਪਾ ਉਦਿਤ ਮਹਾਨੀ।
ਜਦ ਮਾਤਾ ਭਾਨੀ ਜੀ ਨੂੰ ਆਪਣੇ ਜਿਹੜਾ ਨਾ ਵਡਭਾਗੇ ਪੁੱਤਰ ਬਾਰੇ ਜਦੋਂ ਸੁਣਿਆ ਹੈ, ਭਾਵ ਕਿ ਮੇਰਾ ਸਭ ਤੋਂ ਛੋਟਾ ਸੁਪੁੱਤਰ ਹੁਣ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਿਆ। ਗੁਰ ਅਰਜਨ ਪਾ ਮੁਦਿਤ ਮਹਾਨੀ। ਤੇ ਬਹੁਤ ਮਾਤਾ ਜਿਹੜੀ ਅੱਜ ਪ੍ਰਸੰਨ ਹੋਈ ਹੈ।
ਸਿਮਰਤ ਪਿਤਾ ਬਾਕ ਸੁਖ ਪਾਏ, ਨਹੀਂ ਬੰਸ ਤੇ ਗੁਰ ਤਾ ਜਾਏ।
ਫਿਰ ਜਿਹੜਾ ਇਹ ਸੋਚਦੀ ਹੈ ਬੀਬੀ ਭਾਨੀ ਕਿ ਜੋ ਗੁਰੂ ਪਿਤਾ ਨੇ ਭਾਵ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ ਸਨ, ਉਹ ਯਾਦ ਕੀਤੇ ਨੇ ਬਚਨ, ਤੇ ਬੜੇ ਕਹਿ ਲੋ ਕਿ ਖੁਸ਼ ਹੋਏ ਨੇ, ਸੁੱਖ ਪਾਇਆ ਹੈ। ਤੇ ਜੋ ਉਹਨਾਂ ਨੇ ਲਫ਼ਜ਼ ਵਰਤੇ ਸਨ, ਬਚਨ ਕਹੇ ਸਨ, ਉਹ ਪੂਰੇ ਹੋ ਰਹੇ ਹਨ।
ਪਿਤਾ ਗੁਰੂ ਕੋ ਕਹਿਓ ਅਟਲ ਹੈ, ਚਲੈ ਸੁਮੇਰ ਨਹੀਂ ਸੋ ਚਲ ਹੈ।
ਪਿਤਾ ਦਾ ਜਿਹੜਾ ਨਾ ਬਚਨ ਉਹ ਅਟਲ ਹੈ, ਉਹ ਕੋਈ ਡੋਲੇਗਾ ਨਹੀਂ। ਬੇਸ਼ੱਕ ਸੁਮੇਰ ਪਰਬਤ ਭਾਵੇਂ ਚੱਲ ਪਵੇ, ਪਰ ਜੋ ਗੁਰੂ ਪਿਤਾ ਨੇ ਬਚਨ ਕੀਤੇ ਸਨ ਉਹ ਅਟਲ ਰਹਿਣਗੇ, ਉਹਨੂੰ ਕੋਈ ਡੁਲਾ ਨਹੀਂ ਸਕਦਾ, ਕੋਈ ਟਾਲ ਨਹੀਂ ਸਕਦਾ। ਜੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਇਹ ਗੱਦੀ ਹੁਣ ਇਸੇ ਵੰਸ਼ ਦੇ ਵਿੱਚ ਹੀ ਰਹੇਗੀ, ਸੋਢੀ ਵੰਸ਼ ਵਿੱਚ, ਤੇ ਉਹਨਾਂ ਦਾ ਬਚਨ ਜਿਹੜਾ ਹੈ ਵਿਅਰਥ ਨਹੀਂ ਜਾ ਸਕਦਾ।
ਸਭਾ ਬਿਖੈ ਸ਼੍ਰੀ ਸਤਿਗੁਰ ਤਬੈ, ਬੈਠੇ ਚੌ ਦਿਸ਼ ਸੰਗਤ ਸਭੈ।
ਫਿਰ ਜਿਹੜਾ ਹੈ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਪਾਵਨ ਤਖਤ ਤੇ ਸੁਸ਼ੋਭਿਤ ਨੇ। ਸੰਗਤ ਜਿਹੜਾ ਆਸੇ-ਪਾਸੇ ਬੈਠੀ ਹੋਈ ਹੈ।
ਸ਼੍ਰੀ ਅਰਜਨ ਸੁਤ ਕੀ ਦਿਸ਼ ਦੇਖ, ਕਯੋ ਬਾਕ ਮਨ ਮੁਦਤ ਵਿਸ਼ੇਖ।
ਫਿਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸੁਪੁੱਤਰ ਵੱਲ ਵੇਖਿਆ ਹੈ। ਭਾਵ ਹੁਣ ਉਹ ਸੁਪੁੱਤਰ ਨਹੀਂ, ਹੁਣ ਗੁਰੂ ਦਾ ਦਰਜਾ ਜਿਹੜਾ ਉਹਨਾਂ ਨੂੰ ਪ੍ਰਾਪਤ ਹੋ ਗਿਆ, ਗੁਰੂ ਬਣ ਗਏ ਨੇ। ਗੁਰੂ ਨਾਨਕ ਦੀ ਜੋਤ ਉਹਨਾਂ ਦੇ ਵਿੱਚ ਬਿਰਾਜਮਾਨ ਹੋ ਗਈ ਹੈ। ਸੋ ਬੜੇ ਪ੍ਰਸੰਨ ਹੋ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਚਨ ਕਹੇ ਹਨ।
ਹੋਤ ਸ਼ਬਦ ਕੇ ਚਤੁਰਥ ਪਦ ਸਭ ਕਰੇ ਤੀਨ ਇਕ ਚਹੀਅਤ ਹੈ ਅਬ।
ਸ਼ਬਦ ਦੇ ਚਾਰੇ ਪਦ, ਭਾਵ ਜਿਹੜੇ ਤਿੰਨ ਪਦੇ ਤਿੰਨ ਚਿੱਠੀਆਂ ਭੇਜੀਆਂ ਸਨ, ਇੱਕ ਇੱਕ ਚਿੱਠੀ ਵਿੱਚ ਇੱਕ ਇੱਕ ਪਦਾ ਸੀ।
ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੇ ਨਿਆਈ। ਇਹ ਪਹਿਲੀ ਚਿੱਠੀ ਵਿੱਚ। ਦੂਜੀ ਚਿੱਠੀ ਦੇ ਵਿੱਚ ਫਿਰ ਜਿਹੜਾ ਹੈ, ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ, ਚਿਰ ਹੋਆ ਦੇਖੈ ਸਾਰੰਗ ਪਾਣੀ। ਤੀਜੀ ਚਿੱਠੀ ਜਦੋਂ ਭੇਜੀ ਹੈ ਤੇ ਉਹਦੇ ਵਿੱਚ ਸੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਅ ਤੁਧ ਭਗਵੰਤਾ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਸ਼ਬਦ ਅਧੂਰਾ ਹੈ ਹਾਲੇ, ਹੁਣ ਤੇ ਗੱਦੀ ਨਸ਼ੀਨ ਹੋ ਗਏ ਹੋ, ਹੁਣ ਤੇ ਮੰਨੋ ਕਿ ਮੋਹਰ ਹੈ ਗੁਰੂ ਸਾਹਿਬ ਜੀ ਦੀ ਤੁਹਾਡੇ ਕੋਲ, ਗੁਰੂ ਨਾਨਕ ਦੀ ਅਪਾਰ ਰਹਿਮਤ ਹੈ, ਕਿਰਪਾ ਹੈ। ਪਹਿਲਾਂ ਵੀ ਸੀ, ਹੁਣ ਤੇ ਆਪ ਸਾਖਸ਼ਾਤ ਖੁਦ ਬੈਠੇ ਨੇ। ਤੇ ਚਾਰ ਪਦੇ ਜਿਹੜੇ ਨੇ ਪੂਰੇ ਹੋਣੇ ਚਾਹੀਦੇ ਨੇ। ਜੋ ਤੁਸੀਂ ਤਿੰਨ ਪਹਿਲਾਂ ਲਿਖੇ ਸਨ, ਹੁਣ ਚੌਥਾ ਵੀ ਚਾਹੀਦਾ ਹੈ।
ਰਚੋ ਸੁਪਦ ਸ਼ੁਭ ਨਿਕਟ ਹਮਾਰੇ, ਪਾਵੋ ਸ਼ਬਦ ਭੋਗ ਮਤ ਤਾਰੇ।
ਹੁਣ ਅਸੀਂ ਕਹਿੰਦੇ ਆ ਕਿ ਉਹ ਸ੍ਰੇਸ਼ਟ ਪਦ ਜਿਹੜਾ ਹੈ ਨਾ, ਅਖੀਰਲਾ ਪਦਾ ਸ਼ਬਦ ਦਾ, ਸਾਡੇ ਕੋਲ ਬੈਠ ਕੇ ਤੁਸੀਂ ਰਚੋ, ਇੱਥੇ ਉਚਾਰਨ ਕਰੋ ਤੇ ਉਸ ਸ਼ਬਦ ਨੂੰ ਜਿਹੜਾ ਤੁਸੀਂ ਪੂਰਾ ਕਰਨਾ ਕਰੋ।
ਜਿਸ ਕੋ ਜਗ ਮੈਂ ਸਿੱਖ ਘਨੇਰੇ, ਪਠੈ ਸੁਨੈ ਮੁਦ ਪਾਏ ਬਡੇਰੇ।
ਜਿਸ ਨੂੰ ਜਗਤ ਵਿੱਚ ਬਹੁਤ ਸਿੱਖ ਪੜ੍ਹ ਕੇ ਤੇ ਸੁਣ ਕੇ ਜਿਹੜਾ ਨਾ ਵੱਡੀ ਪ੍ਰਸੰਨਤਾ, ਖੁਸ਼ੀ ਜਿਹੜਾ ਪ੍ਰਾਪਤ ਕਰਨਗੇ। ਉਸ ਬਾਣੀ ਨੂੰ ਆਪਾਂ, ਕਿਉਂਕਿ ਚਾਰ ਪੰਜ ਸ਼ਬਦ ਨੇ ਉਹਦੇ ਵਿੱਚ, ਤੇ ਅਸੀਂ ਸ਼ਬਦ ਹਜ਼ਾਰੇ ਉਸ ਬਾਣੀ ਦਾ ਨਾਮ ਉਹ ਤੋਂ ਜਾਣਦੇ ਹਾਂ। ਇੱਕ ਸ਼ਬਦ ਹਜ਼ਾਰੇ ਇਹ ਨੇ ਤੇ ਇੱਕ ਸ਼ਬਦ ਹਜ਼ਾਰੇ ਪਾਤਸ਼ਾਹੀ ਦਸਵੀਂ, ਦਸਵੇਂ ਪਾਤਸ਼ਾਹ ਜੀ ਦਾ ਵੀ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਇਹ ਸ਼ਬਦ ਨੂੰ ਪੜ੍ਹ ਕੇ ਸੁਣ ਕੇ ਸਰਬ ਕਾਇਨਾਤ ਵੱਡੀ ਖੁਸ਼ੀ ਜਿਹੜਾ ਹੈ ਉਹ ਪ੍ਰਾਪਤ ਕਰੇਗੀ।
ਮੁਦਿਤ ਬ੍ਰਿਧ ਹੋਇ ਕਰ ਤਬ ਕਹੈ, ਸਤਿਗੁਰ ਬਾਤ ਉਚਿਤ ਹੀ ਅਹੈ।
ਬਾਬਾ ਬੁੱਢਾ ਸਾਹਿਬ ਜੀ ਨੇ ਫਿਰ ਬਚਨ ਕਹੇ ਨੇ, ਉਹ ਵੀ ਖੁਸ਼ ਨੇ, ਪ੍ਰਸੰਨ ਨੇ। ਕਹਿਣ ਲੱਗੇ, ਜੋ ਗੁਰੂ ਰਾਮਦਾਸ ਸਾਹਿਬ ਜੀ ਨੇ ਬਚਨ ਕਹੇ ਨੇ ਉਹ ਉਚਿਤ ਨੇ, ਇਹ ਹੋਣਾ ਚਾਹੀਦਾ ਹੈ। ਤੇ ਹੁਣ ਤੁਸੀਂ ਕਿਰਪਾ ਕਰੋ।
ਸ਼੍ਰੀ ਅਰਜਨ ਸੁਨ ਕੈ ਤੇ ਸਮੋ, ਰਚੇ ਉਸ ਪਦ ਪਿਤ ਕੋ ਕਰ ਨਮੋ।
ਫਿਰ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਤਿਨਾਂ ਦੇ ਬਚਨ ਸੁਣ ਕੇ, ਆਗਿਆ ਲੈ ਕੇ ਗੁਰੂ ਪਿਤਾ ਦਾ ਜਿਹੜਾ ਕਹਿਆ ਸੁਣ ਕੇ ਨਮਸਕਾਰ ਕਰਕੇ ਤੇ ਫਿਰ ਅਖੀਰਲੇ ਪਦ ਦੀ ਜਿਹੜਾ ਨਾ ਕਹਿ ਲਓ ਕਿ ਰਚਨਾ ਕੀਤੀ। ਭਾਵ ਫਿਰ ਉਹ ਜਿਹੜਾ ਹੈ ਇਲਾਹੀ ਬਚਨ ਅਖੀਰਲਾ ਪਦਾ ਉੱਥੇ ਫਿਰ ਉਚਾਰਨ ਕੀਤਾ ਗਿਆ।
ਸ਼੍ਰੀ ਮੁਖਵਾਕ ਭਾਗ ਹੋਆ ਗੁਰ ਸੰਤ ਮਿਲਾਇਆ।
ਅਸਲ ਦੇ ਵਿੱਚ ਮੇਰੇ ਚੰਗੇ ਭਾਗ ਨੇ ਕਿ ਮੈਂ ਸੰਤ ਸਰੂਪ ਗੁਰੂ ਨੂੰ ਮਿਲ ਪਿਆ। ਮੇਰੀ ਜੋ ਖਿੱਚ ਸੀ, ਪੀੜਾ ਸੀ, ਹੁਣ ਖਤਮ ਹੋ ਗਈ। ਜੋ ਅੱਜ ਤੱਕ ਵਿਛੋੜੇ ਦਾ ਦਰਦ ਮੈਂ ਆਪਣੇ ਅੰਦਰ ਲਈ ਬੈਠਾ ਸੀ, ਖਤਮ ਹੋ ਗਿਆ। ਤੇ ਮੈਂ ਤੇ ਸਮਝਦਾ ਕਿ ਗੁਰੂ ਕੀ ਮਿਲਿਆ, ਗੁਰੂ ਖੁਦ ਵਿੱਚ ਬਿਰਾਜਮਾਨ ਹੀ ਹੋ ਗਿਆ। ਗੁਰੂ ਨੇ ਕਿਰਪਾ ਕਰਕੇ ਦਰਸ਼ਨ ਕੀ ਦਿੱਤੇ, ਦਰਸ਼ਨਾਂ ਦੀ ਬਰਕਤ ਇਤਨੀ ਆਈ ਕਿ ਖੁਦ ਉਹਨਾਂ ਨੂੰ ਜਿਹੜਾ ਹੈ ਤਖਤ ਤੇ ਬਿਠਾ ਕੇ ਤੇ ਨਮਸਕਾਰ ਕਰ ਦਿੱਤੀ। ਤੇ ਉਹਨਾਂ ਨੇ ਤੇ ਕਦੀ ਸੋਚਿਆ ਨਹੀਂ ਸੀ, ਵਿਚਾਰਿਆ ਨਹੀਂ ਸੀ ਕਿ ਇਹ ਚੀਜ਼ ਹੋਏਗੀ, ਇਹ ਮੈਨੂੰ ਦਾਤ ਮਿਲੇਗੀ ਨਹੀਂ। ਪਰ ਬਖਸ਼ਿਸ਼ ਜਿਨ੍ਹਾਂ ਤੇ ਹੁੰਦੀ ਹੈ ਉਹ ਅਚਨਚੇਤ ਹੀ ਕਹਿ ਲੋ ਕਿ। ਤੇ ਇਸ ਲਈ ਜਿਹੜਾ ਹੁਣ ਕਹਿਣ ਲੱਗੇ ਭਾਗ ਹੋਆ ਗੁਰ ਸੰਤ ਮਿਲਾਇਆ, ਮੇਰੇ ਭਾਗ ਚੰਗੇ ਨੇ, ਚੰਗੇ ਭਾਗ ਨੇ, ਮੈਨੂੰ ਸੰਤ ਸਰੂਪ ਗੁਰੂ ਮਿਲ ਪਿਆ।
ਪ੍ਰਭ ਅਬਿਨਾਸ਼ੀ ਕਰ ਮੈਂ ਪਾਇਆ।
ਜਦੋਂ ਗੁਰੂ ਮਿਲਿਆ ਹੈ ਤੇ ਨਾਸ਼ ਰਹਿਤ ਪ੍ਰਭੂ ਨੇ ਜਿਹੜਾ ਹੈ ਨਾ ਅਸਲ ਦੇ ਵਿੱਚ ਜੋ ਮੈਂ ਬਾਹਰ ਲੱਭਦਾ ਸੀ ਪਰਮਾਤਮਾ ਨੂੰ, ਜੋ ਅਬਿਨਾਸ਼ੀ ਹੈ, ਨਾਸ਼ ਰਹਿਤ ਹੈ, ਜਿਹੜਾ ਕਦੀ ਖਤਮ ਨਹੀਂ ਹੁੰਦਾ, ਨਾ ਪੈਦਾ ਹੁੰਦਾ ਨਾ ਨਾਸ਼ ਹੁੰਦਾ ਹੈ, ਉਸ ਪਰਮਾਤਮਾ ਨੂੰ ਹਿਰਦੇ ਘਰ ਵਿੱਚ ਹੀ ਪਾ ਲਿਆ ਮੈਂ। ਗੁਰੂ ਨੇ ਐਸੀ ਬਖਸ਼ਿਸ਼ ਕੀਤੀ, ਆਪ ਤੇ ਮਿਲਿਆ ਹੀ ਮਿਲਿਆ, ਉਹਦੀ ਬਰਕਤ ਦੇ ਨਾਲ ਮੈਨੂੰ ਰੱਬ ਵੀ ਮਿਲ ਪਿਆ ਜਿਹੜਾ ਮੇਰੇ ਅੰਦਰ ਬੈਠਾ ਸੀ। ਮੈਂ ਤੇ ਭੁਲੇਖੇ ਵਿੱਚ ਸੀ ਕਿ ਰੱਬ ਫਲਾਨੀ ਜਗ੍ਹਾ ਤੇ ਹੈ। ਜਿਵੇਂ ਸਾਡੀ ਵੀ ਸੋਚ ਹੈ ਨਾ, ਵਿਚਾਰ ਹੈ ਸਾਰਿਆਂ ਦੀ, ਆਪਾਂ ਮੰਨੀਏ ਭਾਵੇਂ ਨਾ ਮੰਨੀਏ, ਪਰ ਸਾਡੇ ਹਿਰਦੇ ਵਿੱਚ ਇਹ ਚੀਜ਼ ਜ਼ਰੂਰ ਹੈਗੀ ਕਿ ਅਸੀਂ ਘਰ ਨੂੰ ਗੁਰਦੁਆਰਾ ਨਹੀਂ ਸਮਝਦੇ। ਸੱਚੀ ਗੱਲ ਹੈ, ਆਪਣੇ ਆਫਿਸ ਨੂੰ ਗੁਰਦੁਆਰਾ ਨਹੀਂ ਸਮਝਦੇ। ਜਿੱਥੇ ਅਸੀਂ ਚੱਲ ਰਹੇ ਹਾਂ ਉਹ ਵੀ ਸਾਡੇ ਲਈ ਗੁਰਦੁਆਰਾ ਹੀ ਹੈ, ਜੇ ਸਾਡੀ ਸੋਚ ਐਸੀ ਬਣ ਜਾਵੇ ਤੇ। ਕਿਵੇਂ ਕਿ ਗੁਰੂ ਮੇਰੇ ਕੋਲ ਹੈ, ਰੱਬ ਮੇਰੇ ਅੰਗ ਸੰਗ ਹੈ। ਹੁਣ ਇੱਥੇ ਕਿਉਂ ਬੈਠਿਆਂ ਡਰ ਲੱਗਦਾ ਸਾਨੂੰ?
ਇੱਥੇ ਬੈਠੇ ਕਿਉਂ ਭੈ ਦੇ ਵਿੱਚ ਅਸੀਂ ਬਹਿੰਦੇ ਹਾਂ, ਹਾਏ ਕੋਈ ਗਲਤੀ ਨਾ ਹੋ ਜਾਏ। ਇਹਦਾ ਮਤਲਬ ਕਿ ਗੁਰੂ ਇੱਥੇ ਹੀ ਹੈ, ਰੱਬ ਇੱਥੇ ਹੀ ਹੈ, ਨਾ ਰਸਤੇ ਵਿੱਚ ਵਿਚਰਦਿਆਂ ਸਾਡੇ ਨਾਲ ਹੈ, ਨਾ ਘਰ ਵਿੱਚ ਵਿਚਰਦਿਆਂ, ਨਾ ਸੰਸਾਰ ਵਿੱਚ ਵਿਚਰਦਿਆਂ। ਸਾਡੀ ਇੱਕ ਕਹਿ ਲਓ ਕਿ ਸੋਚ ਹੀ ਐਸੀ ਬਣ ਚੁੱਕੀ ਹੈ ਕਿ ਅਸੀਂ ਇੱਕ ਪਾਸੇ ਪੜ੍ਹ ਰਹੇ ਹਾਂ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਮੇਰੇ ਕੋਲ ਹੀ ਹੈ ਜੀ, ਅੰਗ ਸੰਗ ਹੀ ਹੈ ਜੀ, ਕਿ ਹਾਜ਼ਰ ਹਜ਼ੂਰ ਹੈ ਕਿ ਜ਼ਾਹਰ ਜ਼ਹੂਰ ਹੈ, ਪੜ੍ਹੀ ਜਾ ਰਹੇ ਆਪਾਂ। ਜਾਂ ਜਾਂ ਪੇਖੋਂ ਤੈਂ ਹਜ਼ੂਰ ਦੂਰ ਕਤੋਂ ਨਾ ਜਾਈ, ਰਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਮਨ ਨੂੰ ਕਹੀ ਜਾ ਰਹੇ, ਮਨ ਧਿਆ ਉਹਨੂੰ, ਕੋਲ ਹੀ ਹੈ, ਪਰ ਮੰਨ ਨਹੀਂ ਰਹੇ। ਜ਼ੁਬਾਨ ਕਹਿ ਰਹੀ ਮਨ ਨੂੰ, ਪਰ ਇੰਦਰੀ ਜਿਹੜਾ ਹੈ, ਸਾਡਾ ਚਿੱਤ ਜਿਹੜਾ ਹੈ ਨਾ, ਉਹ ਨਹੀਂ ਪ੍ਰਭਾਵ ਕਬੂਲਦਾ ਇਸ ਚੀਜ਼ ਦਾ। ਜਿੰਨਾ ਚਿਰ ਸਾਡੀ ਇਹ ਅਵਸਥਾ ਨਹੀਂ ਬਣੇਗੀ ਕਿ ਹਾਂ ਭਾਈ ਰੱਬ ਕੇਵਲ ਇੱਥੇ ਨਹੀਂ, ਰੱਬ ਸਰਵ ਕਾਇਨਾਤ ਵਿੱਚ ਰਚਿਆ ਹੋਇਆ ਹੈ। ਤੇ ਜਿੱਦਣ ਸਮਝ ਆ ਜਾਏਗੀ ਨਾ, ਫਿਰ ਅਸੀਂ ਵੀ ਕਵਾਂਗੇ ਹਾਂਜੀ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਫਿਰ ਅਸੀਂ ਕਵਾਂਗੇ ਮੁੱਲਾਂ ਮੁਲਾਰੇ ਕਿਆ ਚੜੇ, ਸਾਈਂ ਨਾ ਬਹਿਰਾ ਹੋਏ। ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਬਾਂਗ ਤੇ ਤੂੰ ਤਾਂ ਦੇ ਰਿਹਾ ਹੈ ਨਾ ਕਿ ਅੱਲਾ ਮਿਲ ਜਾਵੇ, ਖੁਦਾ ਜਿਹੜਾ ਹੈ ਪ੍ਰਗਟ ਹੋ ਜਾਵੇ, ਮੈਨੂੰ ਦਰਸ਼ਨ ਹੋ ਜਾਣ। ਇੰਨੀ ਉੱਚੀ ਚੜ੍ਹ ਕੇ ਤੇ ਇੰਨੀ ਉੱਚੀ ਜਿਹੜਾ ਹੈ ਨਾ ਹੇਕ ਲਾਉਣੀ, ਆਵਾਜ਼ ਮਾਰਨੀ, ਉਹ ਬਹਿਰਾ ਨਹੀਂ ਹੈ। ਸਿੱਧੀ ਗੱਲ ਕਹੀ ਬਾਬਾ ਜੀ ਨੇ, ਸਾਈਂ ਨਾ ਬਹਿਰਾ ਹੋਏ। ਬਹਿਰਾ ਦਾ ਅਰਥ ਆਪ ਜਾਣਦੇ ਹੋ, ਉਹ ਬਹਿਰਾ ਥੋੜੀ ਹੈ, ਸਭ ਸੁਣਦਾ, ਸਦ ਸੁਣਦਾ ਸਦ ਵੇਖਦਾ, ਪੜ੍ਹਦੇ ਹਾਂ ਆਪਾਂ। ਹੁਣ ਇਸ ਚੀਜ਼ ਨੂੰ ਐਕਸੈਪਟ ਕਿਤਨਾ ਕਰ ਰਹੇ ਹਾਂ ਉਹ ਸਾਨੂੰ ਪਤਾ ਹੈ। ਹੁਣ ਇੱਥੇ ਕਹਿ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਹੋਣ ਤੋਂ ਬਾਅਦ ਪ੍ਰਭ ਅਬਿਨਾਸ਼ੀ ਘਰ ਮੈਂ ਪਾਇਆ। ਬਾਹਰ ਜਿਹੜੇ ਲੱਭਦੇ ਸੀ, ਅੱਜ ਕਿਰਪਾ ਹੋ ਗਈ, ਗੁਰੂ ਮਿਲਿਆ ਤੇ ਗੁਰੂ ਦੇ ਮਿਲਣ ਨਾਲ ਹੀ ਹਿਰਦੇ ਵਿੱਚ ਬੈਠਾ ਹੋਇਆ ਰੱਬ ਵੀ ਪ੍ਰਗਟ ਹੋ ਗਿਆ।
ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ।
ਮੈਂ ਹੁਣ ਤੁਹਾਡੀ ਸੇਵਾ ਕਰਾਂਗਾ, ਇੱਕ ਛਿਨ ਲਈ ਵੀ ਤੁਹਾਡੇ ਨਾਲੋਂ ਵੱਖਰਾ ਨਹੀਂ ਹੋਵਾਂਗਾ ਮੈਂ।
ਤੇ ਇਸ ਲਈ ਜਿਹੜਾ ਹੈ ਹੁਣ ਪੰਜਵਾਂ ਨਾਨਕ ਕਹਿ ਲਓ ਕਿ ਤੁਹਾਡਾ ਸੇਵਕ ਹੈ, ਹੁਣ ਗੁਰੂ ਨਹੀਂ, ਸੇਵਕ ਹੈ। ਤੇ ਹੁਣ ਮੈਂ ਸੇਵਾ ਕਰਾਂਗਾ ਤੇ ਕਦੀ ਵੀ ਤੁਹਾਡੇ ਤੋਂ ਵਿਛੋੜਾ ਨਹੀਂ ਲਵਾਂਗਾ।
ਹਉ ਕੋਲੀ ਜੀਉ ਕੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀ।
ਮੈਂ ਕੁਰਬਾਨ ਹਾਂ, ਮੇਰੀ ਜਿੰਦੜੀ ਕੁਰਬਾਨ ਹੈ, ਕਿਉਂਕਿ ਪੰਜਵਾਂ ਨਾਨਕ ਤੁਹਾਡਾ ਸੇਵਕ ਹੈ, ਤੁਹਾਡਾ ਦਾਸ ਹੈ। ਸੇਵਕ ਵੀ ਕਿਹਾ ਹੈ, ਮਸਕੀਨ ਵੀ ਕਿਹਾ ਹੈ, ਗਰੀਬੜਾ ਵੀ ਕਿਹਾ ਹੈ, ਬੰਦਾ ਵੀ ਕਿਹਾ ਹੈ, ਨੀਚ ਵੀ ਕਿਹਾ ਹੈ, ਬੜੇ ਲਫ਼ਜ਼ ਵਰਤੇ, ਪਰ ਗੁਰੂ ਕਦੀ ਨਹੀਂ ਕਿਹਾ ਕਿ ਮੈਂ ਗੁਰੂ ਨਹੀਂ। ਸਿਖਾਈ ਬਹੁਤ ਵੱਡੀ ਗੱਲ ਹੈ ਇਹਦੇ ਵਿੱਚ ਗੁਰੂ ਸਾਹਿਬ ਜੀ ਨੇ। ਹਾਲਾਂਕਿ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਜੀ ਪ੍ਰਥਾਇ ਤੇ ਬਚਨ ਕਹੇ ਨੇ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ, ਪਰ ਗੁਰੂ ਕੀ ਬਾਣੀ 19 ਰਾਗਾਂ ਵਿੱਚ ਪੜ੍ਹੀ ਹੈ ਗੁਰੂ ਨਾਨਕ ਸਾਹਿਬ ਜੀ ਦੀ, ਪਰ ਉਹਨਾਂ ਨੇ ਆਪਣੀ ਜ਼ੁਬਾਨ ਤੋਂ ਕਦੀ ਨਹੀਂ ਕਿਹਾ ਮੈਂ ਵੱਡਾ ਜਾਂ ਮੈਂ ਗੁਰੂ ਨਹੀਂ। ਬਹੁਤ ਵੱਡੀ ਸਿੱਖਿਆ ਹੈ। ਰੁਤਬਾ ਪ੍ਰਾਪਤ ਹੋਵੇ ਜਾਂ ਫਿਰ ਇਹ ਤੇ ਬਖਸ਼ਿਸ਼ ਰੱਬ ਦੀ ਹੈ, ਗੁਰੂ ਦੀ ਹੈ, ਤਰੁੱਠਦਾ ਜਦੋਂ ਮਾਲਕ। ਨਿਮਾਣਤਾ ਹੋਣੀ ਬੜੀ ਜ਼ਰੂਰੀ ਹੈ ਜੇ ਕੁਝ ਤੁਸੀਂ ਬੁਲੰਦੀ ਹਾਸਲ ਕਰਨੀ ਹੈ। ਤੇ ਮੈਂ ਬੜਾ ਸੋਹਣਾ ਇੱਕ ਲੇਖ ਪੜ੍ਹ ਰਿਹਾ ਸੀ, ਕਹਿ ਕੇ ਮੈਂ ਸਮਾਪਤੀ ਕਰਾਂ। ਗੁਰਬਾਣੀ ਅੰਦਰ ਵਾਂਸ ਦਾ ਜਿਹੜਾ ਨੈਗੇਟਿਵ ਪੱਖ ਹੈ, ਉਹਦਾ ਪੋਜ਼ਿਟਿਵ ਪੱਖ ਵੀ ਹੈਗਾ ਇੱਕ। ਉਹ ਇਹ ਹੈ ਕਿ ਜਦੋਂ ਬਾਂਸ ਬੀਜਿਆ ਜਾਂਦਾ ਹੈ, ਪਤਾ ਕਿੰਨੇ ਸਾਲ ਬਾਅਦ ਆਉਂਦਾ ਧਰਤੀ ਤੋਂ ਉੱਪਰ? 3 ਸਾਲ ਬਾਅਦ ਪੁੰਗਰਦਾ ਹੈ। ਬੀਜ ਪਾਓ, 3 ਸਾਲ ਬਾਅਦ ਆਉਂਦਾ ਬਾਹਰ। ਤੇ ਲਿਖਣ ਵਾਲਾ ਲਿਖਦਾ, ਮੈਂ ਪੜ੍ਹ ਕੇ ਹੈਰਾਨ ਹੋਇਆ। ਕਹਿਣ ਲੱਗੇ ਉਹ ਇਸ ਲਈ ਇੰਨਾ ਟਾਈਮ ਲਗਾਉਂਦਾ ਹੈ, ਇੰਨਾ ਟਾਈਮ ਲੈਂਦਾ ਹੈ, ਕਿਉਂਕਿ ਉਹਨੂੰ ਪਤਾ ਹੈ ਜਿੰਨਾ ਮੈਂ ਉੱਪਰ ਜਾਣਾ ਹੈ ਨਾ, ਉਹਦੇ ਵਾਸਤੇ ਮੈਨੂੰ ਤਿਆਰੀ ਕਰਨੀ ਪਏਗੀ। ਓਨਾ ਉਹ ਥੱਲੇ ਨੂੰ ਜਾਂਦਾ ਪਹਿਲਾਂ, ਭਾਵ ਆਪਣੀਆਂ ਜੜ੍ਹਾਂ ਮਜ਼ਬੂਤ ਕਰਦਾ। ਤੇ ਬਾਂਸ ਦੀ ਜੜ੍ਹ ਬੜੀ ਗਹਿਰੀ ਹੁੰਦੀ, ਖਤਰਨਾਕ, ਛੇਤੀ ਕੀਤੇ ਹਿਲਾ ਨਹੀਂ ਸਕਦਾ ਕੋਈ ਉਹਨੂੰ।
ਤੇ ਉਹ ਗੱਲ ਜਦੋਂ ਪੜ੍ਹੀ ਤੇ ਬੜਾ ਹੈਰਾਨਗੀ ਵੀ ਹੋਈ ਕਿ ਚਲੋ ਪੋਜ਼ਿਟਿਵ ਪੱਖ ਇਹਦਾ ਇਹ ਹੈ, ਨੈਗੇਟਿਵ ਪੱਖ ਵੀ ਹੈ ਕਿ ਉੱਚਾ ਹੈ, ਹੈ ਕੁਛ ਨਹੀਂ ਉਹਦੇ ਅੰਦਰ। ਬਾਂਸ ਵਡਾਈ ਬੁੱਢਿਆ ਇਉਂ ਮਤ ਡੁੱਬੋ ਕੋਇ। ਪਰ ਅਸੀਂ ਇਹ ਗੱਲ ਵੀ ਸਿੱਖ ਸਕਦੇ ਹਾਂ, ਜੇਕਰ ਅਸੀਂ ਉੱਚੀ ਅਵਸਥਾ ਹਾਸਲ ਕਰਨੀ ਹੈ, ਉਹਦੇ ਲਈ ਸਭ ਤੋਂ ਨੀਵਾਂ ਬਣਨਾ ਪਏਗਾ, ਆਪਣੇ ਆਪ ਨੂੰ ਨਿਮਾਣਤਾ ਦੇ ਵਿੱਚ ਲਿਆਉਣਾ ਪਏਗਾ। ਵਾਂਸ ਜਿੰਨਾ ਡੂੰਘਾ ਹੋਏਗਾ, ਉਹਦੀਆਂ ਜੜ੍ਹਾਂ ਜਿੰਨੀਆਂ ਡੂੰਘੀਆਂ ਜਾਣਗੀਆਂ, ਓਨਾ ਹੀ ਉਹ ਉੱਪਰ ਨੂੰ ਫਿਰ ਵਧਦਾ ਫੁੱਲਦਾ ਹੈ। ਸੰਸਾਰ ਅੰਦਰ ਇਸ ਪ੍ਰਕਾਰ ਅਸੀਂ ਜਿਹੜਾ ਹੈ ਧਰਮ ਦੀ ਦੁਨੀਆ ਅੰਦਰ ਜਾਂ ਫਿਰ ਸੰਸਾਰਕ ਦੁਨੀਆ ਅੰਦਰ ਕੋਈ ਵੀ ਉੱਚਾ ਰੁਤਬਾ ਪਦਵੀ ਪ੍ਰਾਪਤ ਕਰਨੀ ਹੈ, ਉਹਦੇ ਲਈ ਸਾਡੇ ਅੰਦਰ ਨਿਮਾਣਤਾ ਹੋਣੀ ਬੜੀ ਜ਼ਰੂਰੀ ਹੈ। ਜਿੰਨੀ ਅੰਦਰ ਡੂੰਘਾਈ ਹੋਏਗੀ, ਨੀਵਾਂਪਨ ਹੋਏਗਾ, ਸੰਸਾਰ ਦੇ ਅੰਦਰ ਬੁਲੰਦੀਆਂ ਨੂੰ ਅਸੀਂ ਓਨਾ ਹੀ ਜ਼ਿਆਦਾ ਛੂਹਾਂਗੇ। ਸੋ ਮਾਲਕ ਨੇ ਇੱਥੇ ਕਿਰਪਾ ਕੀਤੀ, ਚੌਥਾ ਪਦਾ ਜਿਹੜਾ ਹੈ ਉਚਾਰਨ ਕੀਤਾ। ਸੋ ਆਓ ਮਾਲਕ ਰਹਿਮਤ ਕਰੇ ਜੀ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।